ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਚੱਕ ਫਤਿਹ ਸਿੰਘ ਵਾਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੇ ਬਾਈ ਗੁਰਦੀਪ ਦੇ ਘਰੋਂ ਇੱਕ ਚੌਥੇ ਸੂਏ ਸੂਣ ਵਾਲੀ ਮੱਝ ਦਿਖਾ ਰਹੇ ਆ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਕੱਲਾ ਕੱਲਾ ਥਣ, ਤੇ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਰਹਿੰਦੇ ਨੇ ਉਹ ਗੱਲਬਾਤ ਕਰਦੇ ਆ। ਕੱਦ ਕਾਠ ਮਿੱਤਰੋ ਸੋਹਣਾ। ਹਾਂਜੀ ਬਾਈ ਗੁਰਦੀਪ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਦੱਸਦਾ ਪਿੰਡ ਚੱਕ ਫਤਿਹ ਸਿੰਘ ਵਾਲਾ, ਗੁਰਦੀਪ ਸਿੰਘ।
ਹਾਂਜੀ,
ਤੇ ਚੌਥੇ ਕੁ ਸੂਏ ਮੱਝ ਹੈਗੀ ਤੇ ਬਾਰਾਂ ਬਾਰਾਂ ਤੇਰਾਂ ਕਿਲੋ, ਦੂਜਾ ਤੀਜਾ ਸਾਲ ਆ ਸਾਡੇ ਕੋਲੇ।
ਠੀਕ ਹੈ। ਦੁੱਧ ਕਿੰਨਾ ਕੁ ਦਿੱਤਾ ਜੀ? ਬਾਰਾਂ ਤੇਰਾਂ, ਠੀਕ ਹੈ,
ਤੇ ਕੱਦ ਕਾਠ ਚੰਗਾ, ਆਪ ਵੀ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਹੈ। ਅੱਗੇ ਵੀ ਕੱਲ੍ਹ ਨੂੰ ਦਿਨ ਇਹਦੇ ਪੂਰੇ ਹੋ ਜਾਣੇ ਹੈਗੇ।
ਠੀਕ ਹੈ, ਠੀਕ ਹੈ ਜੀ,
ਵੈਸੇ ਤਕਰੀਬਨ ਕੱਟੀਆਂ ਹੀ ਦਿੰਦੀ ਹੈ ਤੇ ਪੰਜ ਚਾਰ ਦਿਨ ਉੱਪਰ ਲੈ ਜਾਂਦੀ ਹੈਗੀ,
ਠੀਕ ਹੈ। ਮੰਨ ਲਾ ਵੀ ਕੱਲ੍ਹ ਨੂੰ ਦਿਨ ਪੂਰੇ ਹੁੰਦੇ ਆ, ਪੰਜ ਕੁ ਦਿਨ ਹਜੇ ਲੈਂਦੀ ਆ।
ਲੈ ਜਾਂਦੀ ਹੈ ਚਾਰ ਪੰਜ ਦਿਨ, ਬਾਰਾਂ ਤੇਰਾਂ ਦਿਨ।
ਦੁੱਧ ਬਾਰਾਂ ਤੇਰਾਂ ਤੇ ਟੀਕਾ ਪਰ ਇੱਕ ਸਾਂਢ ਸਾਂਢ ਤੋਂ ਬਣੀ ਆ।
ਨਹੀਂ, ਸਾਹਣ ਤੋਂ ਆਈ ਗੱਭਣ। ਹਾਂ, ਇੱਥੇ ਲਾਗੇ ਸਾਡੇ ਹੈ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ ਫੇਰ ਹੀ ਤੋਰਾਂਗੇ।
ਸਤਾਸੀ ਦੋ ਸੌ ਅਠਾਸੀ ਸੱਤਰ ਇੱਕ ਸੌ ਅਠਾਸੀ
ਸਤਾਸੀ ਦੋ ਅਠਾਸੀ ਸੱਤਰ ਇੱਕ ਸੌ ਇੱਕ ਸੌ ਅਠਾਸੀ।
ਅਠਾਸੀ
ਤੋਰੋ ਜੀ। ਕੱਦ ਕਾਠ ਵੀ ਮਿੱਤਰੋ ਚੰਗਾ, ਬੇਲ ਵੀ ਚੰਗੀ ਆ, ਚੌਥੇ ਸੂਏ ਸੂਣੀ ਹੈ ਤੇ ਬਾਈ ਕਹਿੰਦਾ ਵੀ ਕੱਟੀਆਂ ਦਿੰਦੀ ਹੈ ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਹਜੇ ਘੱਟੋ ਘੱਟ ਪੰਜ ਸੱਤ ਦਿਨਾਂ ਦੀ ਕੱਚੀ ਹੈ। ਹਵਾਨਾ ਹਜੇ ਬਣਾਉਣਾ ਇਹਨੇ ਸਟਾਰਟ ਹੀ ਕੀਤਾ। ਮੁੱਲ ਜੀ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਮੁੱਲ ਕੀ ਕਰਤਾ ਜੀ?
ਇੱਕ ਚਾਲੀ ਜੀ।
ਇੱਕ ਚਾਲੀ ਮੁੱਲ ਹੈਗਾ ਜੀ, ਇੱਕ ਚਾਲੀ। ਇੱਕ ਚਾਲੀ ਦੇ ਵਿੱਚੋਂ ਥੋੜਾ ਘਣਾ ਮਾਨਤਾਨ ਹੋ ਜਾਣਾ। ਤੇ ਬਾਰਾਂ ਤੇਰਾਂ ਜਿਹੜਾ ਲੀਟਰ ਇਹਨੇ ਦੁੱਧ ਦੂਜੇ ਸੂਏ ਦਾ ਕੱਢਿਆ ਵਾ, ਹਾਂ ਪਿਛਲੇ ਸੂਇਆਂ ਦਾ। ਘਰੇਲੂ ਵੀਡੀਓ ਹੈ, ਕੋਈ ਵਪਾਰ ਦਾ ਕੰਮ ਨਹੀਂ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ ਤੇ ਲਾਈਕ ਕਮੈਂਟ ਕਰਦੇ ਨੇ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ, ਆਪਣਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਫਿਰ ਆਪਾਂ ਕਹਿੰਦੇ ਵੀ ਸਿੰਗਾਂ ਦੇ ਵੀ ਮਿੱਤਰੋ ਸੋਹਣੀ ਆ, ਗੋਲ ਸਿੰਗ ਹੈ ਤੇ ਵਜਨ ਵੀ ਚੰਗਾ ਤੇ।